ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਬਿਆਨਬਾਜ਼ੀ ਕਰ ਰਹੇ ਯੂਥ ਅਕਾਲੀ ਦਲ ਮਾਲਵਾ ਜ਼ੋਨ 2 ਦੇ ਪ੍ਰਧਾਨ ਹਰਪਾਲ ਜੁਨੇਜਾ ਨੇ ਵਿਵਾਦਿਤ ਬਿਆਨ ਦੇ ਦਿੱਤਾ, ਜਿਸ ਦੌਰਾਨ ਜੁਨੇਜਾ ਆਪਣੀਆਂ ਸਾਰੀਆਂ ਹੱਦਾਂ ਹੀ ਟੱਪ ਗਏ। ਹਰਪਾਲ ਜੁਨੇਜਾ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਮੂਰਖ ਕਹਿ ਦਿੱਤਾ। ਜੁਨੇਜਾ ਮੁਤਾਬਕ 9 ਸਾਲ ਪਹਿਲਾਂ ਕਾਂਗਰਸ ਦਾ ਰਾਜ ਸੀ, ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਨ ਤੇ ਉਹਨਾਂ ਨੇ ਵਿਕਾਸ ਦੇ ਨਾਂ ਤੇ ਕੁਝ ਨਹੀਂ ਕਰਵਾਇਆ। ਜੁਨੇਜਾ ਅੱਗੇ ਬੋਲਦਿਆਂ ਸ਼ਬਦਾਂ ਦੀ ਚੋਣ ਦੀ ਮਰਿਆਦਾ ਵੀ ਭੁੱਲ ਗਏ। ਦੂਜੇ ਪਾਸੇ ਨਾਭਾ ਤੋਂ ਕਾਂਗਰਸ ਵਿਧਾਇਕ ਸਾਧੂ ਸਿੰਘ ਧਰਮਸੋਤ ਨੇ ਜੁਨੇਜਾ ਨੂੰ ਜੰਮ ਕੇ ਕੋਸਿਆ।
ਪਟਿਆਲਾ ਸ਼ਹਿਰ ਇੱਕ ਇਹੋ ਜਿਹਾ ਸ਼ਹਿਰ ਹੈ ਜਿਸ ਨੇ ਪਿਛਲੇ 9 ਸਾਲ ਤੋਂ ਪਹਿਲਾਂ ਜਦ ਕਾਂਗਰਸ ਦਾ ਰਾਜ ਸੀ, ਤਾਂ ਇੱਥੇ ਜਿਹੜਾ ਮੂਰਖ ਮੁੱਖ ਮੰਤਰੀ ਸੀਗਾ ਕੈਪਟਨ ਅਮਰਿੰਦਰ ਸਿੰਘ, ਉਹਨੇ ਜਿਹੜਾ ਵੀ ਥੋੜ੍ਹਾ ਬਹੁਤਾ ਡਿਵੈਲਪਮੈਂਟ ਦਾ ਕੰਮ ਕਰਾਇਆ, ਉਹ ਪਟਿਆਲੇ ਸ਼ਹਿਰ ਦਾ ਇੱਕ ਨਾਲਾ ਬੇਤਰੀਕੇ ਨਾਲ, ਬੇਢੱਬੇ ਤਰੀਕੇ ਨਾਲ ਢੱਕ ਕੇ ਉਹਨੂੰ ਪਟਿਆਲਾ ਸ਼ਹਿਰ ਦਾ ਬੇੜਾ ਗਰਕ ਕਰਤਾ।
ਇਹ ਗੱਲ ਕਹਿਣ ਨਾਲ ਆ ਜਿਹੜਾ ਹਰਪਾਲ ਜੁਨੇਜਾ ਛੋਕਰਾ ਜਿਹਾ, ਇਹਦੇ ਪਿਛੋਕੜ ਦਾ ਪਤਾ ਲੱਗਦਾ ਕਿ ਇਹਦੇ ਮਾਂ-ਬਾਪ ਨੇ ਕਿੰਨੀ ਕੁ ਇਹਨੂੰ ਅਕਲ ਦਿੱਤੀ ਆ। ਔਰ ਅੱਜ ਜੇ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੀ ਔਕਾਤ ਤੋਂ ਵੱਡੀ ਗੱਲ ਕਹਿ ਕੇ ਸਿਆਣੇ ਨੂੰ ਨਿੰਦਾ, ਤਾਂ ਮੈਂ ਸਮਝਦਾ ਮੇਰੇ ਪਿਛੋਕੜ ਦਾ ਵੀ ਪਤਾ ਲੱਗਦਾ ਹੈ। ਇਸ ਕਰਕੇ ਐਸੇ ਲੋਕ ਨਾ, ਮੈਂ ਸਮਝਦਾ ਕਿ ਸਮਾਜ ਤੇ ਲਾਹਨਤ ਨੇ, ਜਿਨ੍ਹਾਂ ਨੂੰ ਗੱਲ ਕਰਨ ਦਾ ਨਹੀਂ ਪਤਾ, ਆਪਦੇ ਵੱਡਿਆਂ ਦਾ ਕਿਵੇਂ ਸਤਿਕਾਰ ਕਰਨਾ ਹੈ ਉਹਨਾਂ ਦਾ ਨਹੀਂ ਪਤਾ। ਇਹ ਐਸੇ ਲੋਕ ਓਛੇ ਲੋਕ ਨੇ ਜਿਹੜੇ ਤਾਕਤ ਦੇ ਨਸ਼ੇ 'ਚ ਕਿਸੇ ਦੇ ਕਹੇ ਤੋਂ ਕਿਸੇ ਵੱਡਿਆਂ ਦਾ ਨਿਰਾਦਰ ਕਰਨ ਦੀ ਐਸੀ ਬੋਲੀ ਬੋਲਦੇ ਨੇ।